ਵੇਖੋ, ਕਾਰਨ ਤੇ ਅਜੇ ਕੋਈ ਨਹੀਂ ਹੈ। ਸਾਰੀ ਸੰਗਤਾਂ ਦਾ ਫੈਸਲਾ ਦਿੱਤਾ, ਐਡਾ ਵੱਡਾ ਫਤਵਾ ਦੇ ਕੇ ਐਡੀ ਵੱਡੀ ਲੀਡ ਨਾਲ ਜਿਤਾਇਆ। ਹੁਣ ਸਰਕਾਰਾਂ ਨੂੰ ਤੁਰੰਤ ਚਾਹੀਦਾ ਕਿ ਉਹਨਾਂ ਦੀ ਐਨ ਐਸ ਏ ਸਾਰੇ ਸਿੰਘਾਂ ਦੀ ਹਟਾਈ ਜਾਏ ਤੇ ਤੁਰੰਤ ਉਹਨਾਂ ਨੂੰ ਰਿਹਾਅ ਕੀਤਾ ਜਾਏ, ਕਿਉਂਕਿ ਇੰਨੀ ਵੱਡੀ ਲੱਖ ਵੱਡੀ ਲੀਡ ਨਾਲ ਜਿਤਾਇਆ, ਸੰਗਤਾਂ ਕਿੰਨਾ ਪਿਆਰ ਕਰਦੀਆਂ। ਹੁਣ ਸਰਕਾਰਾਂ ਨੂੰ ਤੁਰੰਤ ਇਹ 'ਤੇ ਫੈਸਲਾ ਲੈਣਾ ਚਾਹੀਦਾ। ਇਹ ਕੀਤਾ ਜਾ ਰਿਹਾ ਵਾ ਨਾ, ਜਦੋਂ ਉਹ ਛੇ ਮਹੀਨੇ ਉੱਥੇ ਇਹਨਾਂ ਨੇ ਖਾਲਸਾ ਵੀ ਚਲਾਈ ਤੇ ਕਿੰਨੀ ਨੌਜਵਾਨੀ ਨਾਲ ਜੁੜੀ ਸੀ।
ਜੀ, ਹਾਂਜੀ।
ਉਹਨਾਂ ਨੇ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ, ਉਹਨਾਂ ਨੂੰ ਸਾਰਾ ਆਪਣੀ ਮਤਲਬ ਪੰਜਾਬੀਅਤ ਨਾਲ ਸਾਰੇ ਨੂੰ ਜੁੜੇ ਸੀ। ਇਹ ਸਿੱਖੀ ਨੂੰ ਆਪਾਂ ਨੂੰ ਦੂਰ ਕੀਤਾ ਜਾ ਰਿਹਾ ਸੰਗਤਾਂ ਨੂੰ।
ਕੋਈ ਜਿਹੜਾ ਵਾ, ਅ, ਜਿਹੜੀ ਜੰਗ ਜਿਹੜੀ ਲੜਨ ਦੀ ਤਿਆਰ ਅਗਰ ਨਹੀਂ ਛੱਡਿਆ ਜਾਂਦਾ, ਕੋਈ ਜਿੱਦਾਂ ਦਾ ਕਾਰਜ ਕੀਤਾ ਜਾਏਗਾ?
ਵੇਖੋ, ਫਿਰ ਜੇ ਨਹੀਂ ਸਰਕਾਰਾਂ ਛੱਡਦੀਆਂ, ਫਿਰ ਸਾਰੀਆਂ ਸੰਗਤਾਂ ਦਾ ਵਾ ਕੋਈ ਨਾ ਕੋਈ ਸੰਘਰਸ਼ ਕੀਤਾ ਜਾਊਗਾ, ਕਿਉਂਕਿ ਸੰਗਤਾਂ ਦੇ ਉਡੀਕਣ ਡਈਆਂ ਵੀ ਕੋਈ ਮੈਸੇਜ ਦਿਓ। ਇਸ ਕਰਕੇ ਸਰਕਾਰਾਂ ਦੀ ਵੇਟ ਕਰਨ ਡੇ। ਜੇ ਸਰਕਾਰਾਂ ਨਹੀਂ ਆਉਂਦੀਆਂ, ਫਿਰ ਸਾਰੀਆਂ ਸੰਗਤਾਂ ਜੇ ਕੋਈ ਨਾ ਕੋਈ ਸੰਘਰਸ਼ ਕਰਨਗੇ। ਜੇ ਤੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਤੁਰੰਤ ਛੱਡਿਆ ਜਾਵੇ। ਜੇ ਇਹਨਾਂ ਮਾਹੌਲ ਖਰਾਬ ਕਰਨਾ ਚਾਹੁੰਦੇ ਤਾਂ ਫਿਰ ਇਹ ਵੇਖ ਲੈਣ ਵੀ ਕੀ ਫੈਸਲਾ ਇਹਨਾਂ ਦਾ। ਤੇ ਕਹਿੰਦੇ ਵੀ ਸਾਰੇ ਸਿੰਘਾਂ ਦੇ ਨਜਾਇਜ਼ ਐਨ ਐਸ ਏ ਲੱਗੀ ਆ, ਕੋਈ ਪ੍ਰੂਫ ਨਹੀਂ ਹੈਗਾ, ਸਾਰਿਆਂ ਨੂੰ ਇਕੱਠਿਆਂ ਛੱਡਿਆ ਜਾਵੇ, ਤੁਰੰਤ ਸਾਰਿਆਂ ਨੂੰ ਰਿਹਾਅ ਕੀਤਾ ਜਾਵੇ। ਮੇਨ ਟਾਰਗੇਟ ਅੰਮ੍ਰਿਤਪਾਲ ਸਿੰਘ ਆ ਤੇ ਬਾਕੀ ਸਿੰਘ ਤੇ ਸਾਰੇ ਨਜਾਇਜ਼ ਹੀ ਆ, ਸਾਰਿਆਂ ਨੂੰ ਇਕੱਠਿਆਂ ਛੱਡਿਆ ਜਾਵੇ, ਸਾਰੇ ਸਿੰਘਾਂ ਦੀ ਇਕੱਠੀ ਰਿਹਾਈ ਕੀਤੀ ਜਾਵੇ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਐਮਪੀ ਚੋਣਾਂ ਹੋਈਆਂ ਤੇ ਉਸ ਦੇ ਸਬੰਧ ਦੇ ਵਿੱਚ ਜਿਹੜਾ ਵਾ ਹਲਕਾ ਖਡੂਰ ਸਾਹਿਬ ਤੋਂ ਜਿਹੜਾ bhaiamritpalsinghji, ਉਹ ਜਿਹੜਾ ਨੇ ਵੱਡੇ ਮਾਰਜਨ ਦੇ ਨਾਲ, ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਪਰ ਹੁਣ ਦੇਖਿਆ ਇਹ ਜਾ ਰਿਹਾ ਕਿ ਕੁਝ ਦਿਨ ਵੀ ਬੀਤ ਗਏ ਨੇ, ਪਰ ਦੱਸਿਆ ਜਾ ਰਿਹਾ ਕਿ ਸਵਾਲ ਜਿਹੜਾ ਇਸ ਟਾਈਮ ਸੰਗਤਾਂ ਦਾ ਵੀ ਇਹੋ ਆ, ਤੁਹਾਡਾ ਵੀ ਸਵਾਲ ਇਹੋ ਹੋਏਗਾ, ਹਰ ਇੱਕ ਦੇ ਜ਼ਿਹਨ ਦੇ ਵਿੱਚ ਇਹੋ ਗੱਲ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਵਾ ਕਦੋਂ ਜਿਹੜਾ ਵਾ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਬਾਹਰ ਆਉਂਦੇ ਨੇ। ਆਖਿਰ ਕੀ ਗੱਲ ਵਾ, ਕੀ ਬਾਤ ਵਾ? ਇਸ ਦੇ ਤਹਿਤ ਹੀ ਆਪਾਂ ਜਿਹੜੇ ਅੱਜ ਉਹਨਾਂ ਦੇ ਮਾਤਾ ਜੀ ਜਿਹੜੇ ਨੇ ਉਹ ਵੀ ਸਾਡੇ ਨਾਲ ਮੌਜੂਦ ਤੇ ਉਹਨਾਂ ਦੇ ਪਿਤਾ ਜੀ ਵੀ ਆ, ਉਹ ਵੀ ਸਾਡੇ ਨਾਲ ਮੌਜੂਦ ਆ। ਆਪਾਂ ਆਜੋ ਉਹਨਾਂ ਨਾਲ ਪਹਿਲਾਂ ਮਾਤਾ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਆਖਿਰ ਕੀ ਕਾਰਨ ਪੈ ਰਿਹਾ ਵਾ ਜਿਸ ਦੇ ਕਾਰਨ ਹਾਲੇ ਭਾਈ ਅੰਮ੍ਰਿਤਪਾਲ ਜੀ ਨਹੀਂ ਆ ਰਹੇ, ਜਾਂ ਐਨ ਐਸ ਏ ਦੀ ਜਿਹੜੀ ਆ ਉਹ ਕਿਉਂ ਨਹੀਂ ਹਾਲੇ ਜਿਹੜੀ ਆ ਹਟਾਈ ਜਾ ਰਹੀ। ਸਭ ਤੋਂ ਵੱਡਾ ਜਿਹੜਾ ਸਵਾਲ ਸਭ ਦਾ ਇਹੋ ਹੀ ਆ ਕਿ bhaiamritpalsinghkhalsa ਜੀ ਰਿਹਾਅ ਹੋ ਕੇ ਜਿਹੜਾ ਵਾ ਕਦੋਂ ਆਉਣਗੇ। ਸਿੱਖ ਸੰਗਤਾਂ ਵੀ ਜਾਣਨਾ ਚਾਹੁੰਦੇ, ਸਮੂਹ ਸੰਗਤਾਂ ਵੀ ਜਾਣਨਾ ਚਾਹੁੰਦੇ। ਇਸ ਟਾਈਮ ਜਿਹੜਾ ਪੂਰੇ ਪੰਜਾਬ ਦੇ ਇਸ ਟਾਈਮ ਦਿਲ ਦੇ ਵਿੱਚ ਜਿਹੜਾ ਵਾ ਇਹੋ ਜ਼ਿਹਨ ਦੇ ਵਿੱਚ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਰਿਹਾਈ ਜਿਹੜੀ ਆ ਕਦੋਂ ਹੋਏਗੀ, ਕਿਵੇਂ ਹੋਏਗੀ। ਤੇ ਇਸ ਦੇ ਤਹਿਤ ਸਾਡੇ ਨਾਲ ਮਾਤਾ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਐਨ ਐਸ ਏ ਦਾ ਜਿਹੜਾ ਮੁੱਦਾ ਵਾ ਹੁਣ ਕਿਵੇਂ ਚੱਲ ਰਿਹਾ ਤੇ ਕੀ ਹਾਲੇ ਹਟਾਇਆ ਨਹੀਂ ਜਾ ਰਿਹਾ, ਕੀ ਕਾਰਨ ਕੀ ਦੇਖਿਆ ਜਾ ਰਿਹਾ?
ਵੇਖੋ, ਕਾਰਨ ਤੇ ਅਜੇ ਕੋਈ ਨਹੀਂ ਹੈ। ਸਾਰੀ ਸੰਗਤਾਂ ਦਾ ਫੈਸਲਾ ਦਿੱਤਾ, ਐਡਾ ਵੱਡਾ ਫਤਵਾ ਦੇ ਕੇ ਐਡੀ ਵੱਡੀ ਲੀਡ ਨਾਲ ਜਿਤਾਇਆ। ਹੁਣ ਸਰਕਾਰਾਂ ਨੂੰ ਤੁਰੰਤ ਚਾਹੀਦਾ ਕਿ ਉਹਨਾਂ ਦੀ ਐਨ ਐਸ ਏ ਸਾਰੇ ਸਿੰਘਾਂ ਦੀ ਹਟਾਈ ਜਾਏ ਅਤੇ ਤੁਰੰਤ ਉਹਨਾਂ ਨੂੰ ਰਿਹਾਅ ਕੀਤਾ ਜਾਏ, ਕਿਉਂਕਿ ਇੰਨੀ ਵੱਡੀ ਲੱਖ ਵੱਡੀ ਲੀਡ ਨਾਲ ਜਿਤਾਇਆ, ਸੰਗਤਾਂ ਕਿੰਨਾ ਪਿਆਰ ਕਰਦੀਆਂ। ਹੁਣ ਸਰਕਾਰਾਂ ਨੂੰ ਤੁਰੰਤ ਇਹ 'ਤੇ ਫੈਸਲਾ ਲੈਣਾ ਚਾਹੀਦਾ।
ਜੀ ਮਾਤਾ ਜੀ, ਇੱਕ ਵੱਡਾ ਸਵਾਲ ਹੈ, ਖਾਲਸਾ ਜੀ ਜਦੋਂ ਆ ਜਾਂਦੇ ਨੇ ਤਾਂ ਨਾਲ ਕਈ ਹੋਰ ਸਿੰਘ ਵੀ ਨੇ, ਜਿਵੇਂ ਮੰਤਰੀ ਬਾਜੇਕੇ ਹੋ ਗਿਆ, ਦਲਜੀਤ ਕਲਸੀ ਜੀ ਹੋ ਗਏ ਜਾਂ ਅਨੇਕ ਹੋਰ ਵੀ ਸਿੰਘ ਨੇ, ਉਹਨਾਂ ਦੀ ਰਿਹਾਈ ਦੀ ਮੰਗ ਵੀ ਬਾਅਦ ਦੇ ਵਿੱਚ ਕੀਤੀ ਜਾਏਗੀ?
ਨਹੀਂ, ਅਸੀਂ ਤਾਂ ਕਹਿੰਦੇ ਵੀ ਸਾਰੇ ਸਿੰਘਾਂ ਦੇ ਨਜਾਇਜ਼ ਐਨ ਐਸ ਏ ਲੱਗੀ ਆ, ਕੋਈ ਪ੍ਰੂਫ ਨਹੀਂ ਹੈਗਾ, ਸਾਰਿਆਂ ਨੂੰ ਇਕੱਠਿਆਂ ਛੱਡਿਆ ਜਾਵੇ, ਤੁਰੰਤ ਸਾਰਿਆਂ ਨੂੰ ਰਿਹਾਅ ਕੀਤਾ ਜਾਵੇ। ਮੇਨ ਟਾਰਗੇਟ ਅੰਮ੍ਰਿਤਪਾਲ ਸਿੰਘ ਆ ਅਤੇ ਬਾਕੀ ਸਿੰਘ ਤੇ ਸਾਰੇ ਨਜਾਇਜ਼ ਹੀ ਆ, ਸਾਰਿਆਂ ਨੂੰ ਇਕੱਠਿਆਂ ਛੱਡਿਆ ਜਾਵੇ, ਸਾਰੇ ਸਿੰਘਾਂ ਦੀ ਇਕੱਠੀ ਰਿਹਾਈ ਕੀਤੀ ਜਾਵੇ।
ਕਾਨੂੰਨ ਦੇ ਤਹਿਤ ਜਿਹੜਾ ਵਾ, ਕੋਈ ਸੰਵਿਧਾਨ ਦੇ ਤਹਿਤ ਜਿਹੜਾ ਫਿਰ ਅੱਗੇ ਕੋਈ ਜਿਹੜਾ ਵਾ ਜਿਹੜੀ ਜੰਗ ਜਿਹੜੀ ਲੜਨ ਦੀ ਤਹਿਤ ਅਗਰ ਨਹੀਂ ਛੱਡਿਆ ਜਾਂਦਾ, ਕੋਈ ਜਿੱਦਾਂ ਦਾ ਕਾਰਜ ਕੀਤਾ ਜਾਏਗਾ?
ਵੇਖੋ, ਫਿਰ ਜੇ ਨਹੀਂ ਸਰਕਾਰਾਂ ਛੱਡਦੀਆਂ, ਫਿਰ ਸਾਰੀਆਂ ਸੰਗਤਾਂ ਦਾ ਵਾ ਕੋਈ ਨਾ ਕੋਈ ਸੰਘਰਸ਼ ਕੀਤਾ ਜਾਊਗਾ, ਕਿਉਂਕਿ ਸੰਗਤਾਂ ਦੇ ਉਡੀਕਣ ਡਈਆਂ ਵੀ ਕੋਈ ਮੈਸੇਜ ਦਿਓ। ਇਹ ਕਰਕੇ ਸਰਕਾਰਾਂ ਦੀ ਵੇਟ ਕਰਨ ਡੇ। ਜੇ ਸਰਕਾਰਾਂ ਨਹੀਂ ਆਉਂਦੀਆਂ, ਫਿਰ ਸਾਰੀਆਂ ਸੰਗਤਾਂ ਜੇ ਕੋਈ ਨਾ ਕੋਈ ਸੰਘਰਸ਼ ਕਰਨਗੇ। ਜੇ ਤੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਚਾਹੁੰਦੇ ਆ, ਉਹਨਾਂ ਤੁਰੰਤ ਛੱਡਿਆ ਜਾਵੇ। ਜੇ ਇਹਨਾਂ ਮਾਹੌਲ ਖਰਾਬ ਕਰਨਾ ਚਾਹੁੰਦੇ ਤਾਂ ਫਿਰ ਇਹ ਵੇਖ ਲੈਣ ਵੀ ਕੀ ਫੈਸਲਾ ਇਹਨਾਂ ਦਾ।
ਮਾਤਾ ਜੀ, ਇੱਕ ਸਵਾਲ ਜਿਹੜਾ ਕਮੈਂਟ ਬਾਕਸ 'ਚ ਵੀ ਆਇਆ ਸੀ ਕਿ ਸੰਗਤਾਂ ਚਾਹੁੰਦੀਆਂ ਨੇ ਆਪਣਾ, ਕਿਵੇਂ ਕਿ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਵਰਗੇ ਹੋਰ ਜਿਹੜੇ ਆਪਣਾ ਬੱਚੇ ਜਿਹੜਾ ਵਾ ਜਾਂ ਹੋਰ ਨੌਜਵਾਨਾਂ ਨੂੰ ਇੱਦਾਂ ਅੱਗੇ ਆਉਣਾ ਚਾਹੀਦਾ?
ਵੇਖੋ, ਨੌਜਵਾਨਾਂ ਨੂੰ ਅੱਗੇ ਤੇ ਕੀ, ਪਹਿਲੋਂ ਤੇ ਇੱਕ ਮੇਨ ਮੁੱਦਾ ਆਪਣਾ ਪੰਜਾਬ 'ਚ ਇਹੋ ਹੀ ਆ ਵੀ ਉਹ ਬਾਹਰ ਆਉਣ ਤੇ ਆਪਣਾ ਨੌਜਵਾਨੀ ਨੂੰ ਬਚਾਉਣ।
ਹਾਂਜੀ।
ਬਾਅਦ 'ਚ ਗਾੜੀ ਜਿਹੜਾ ਕੋਈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾਏ, ਬਾਅਦ 'ਚ ਜਿਹੜਾ ਕੋਈ ਆਉਣਗੇ ਤੇ ਉਹ ਆਪਣੇ ਅੱਜ ਦੱਸ ਸਕਦੇ ਆ ਵੀ ਕੀ ਫੈਸਲਾ, ਉਹਦੇ ਬਾਰੇ ਅਸੀਂ ਕੁਛ ਨਹੀਂ ਦੱਸ ਸਕਦੇ, ਕਿਉਂਕਿ ਇਹ ਤਾਂ ਉਹਨਾਂ ਦਾ ਆਪਣਾ ਹੀ ਆ। ਜੋ ਬਾਹਰ ਆਉਣਗੇ ਉਹ ਦੱਸਣਗੇ ਵੀ ਕੀ ਗਾੜੀ ਉਹਨਾਂ ਦਾ ਕੀ ਪ੍ਰੋਗਰਾਮ।
ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਥੋੜ੍ਹਾ ਜਿਹਾ ਇਸ ਪੰਜਾਬ ਪੱਖੋਂ ਜਾਂ ਪੰਜਾਬੀਅਤ ਪੱਖੋਂ ਜਿਹੜਾ ਥੋੜ੍ਹਾ ਪਿੱਛੇ ਹੀ ਹੁੰਦੀ ਜਾਂਦੀ ਆ?
ਇਹ ਕੀਤਾ ਜਾ ਰਿਹਾ ਵਾ ਨਾ, ਜਦੋਂ ਉਹ ਛੇ ਮਹੀਨੇ ਉੱਥੇ ਇਹਨਾਂ ਨੇ ਖਾਲਸਾ ਵੀ ਚਲਾਈ ਤੇ ਕਿੰਨੀ ਨੌਜਵਾਨੀ ਨਾਲ ਜੁੜੀ ਸੀ।
ਜੀ ਹਾਂਜੀ।
ਉਹਨਾਂ ਨੇ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ, ਉਹਨਾਂ ਨੂੰ ਸਾਰਾ ਆਪਣੀ ਮਤਲਬ ਪੰਜਾਬੀਅਤ ਨਾਲ ਸਾਰਿਆਂ ਨੂੰ ਜੁੜੇ ਸੀ। ਇਹ ਸਿੱਖੀ ਨੂੰ ਆਪਾਂ ਨੂੰ ਦੂਰ ਕੀਤਾ ਜਾ ਰਿਹਾ ਸੰਗਤਾਂ ਨੂੰ।
ਜਿਸ ਤਰ੍ਹਾਂ ਕਿ ਹੁਣ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਪੁੱਤ ਨੇ ਆਪਣਾ ਹਰ ਕੋਈ ਚਾਹੁੰਦਾ, ਨਹੀਂ ਛੱਡਿਆ ਜਾਂਦਾ ਤਾਂ ਫਿਰ ਅੱਗੇ ਸ਼ਾਇਦ ਧਰਨੇ ਵੀ ਲੱਗ ਸਕਦੇ, ਸ਼ਾਇਦ ਡਿਬਰੂਗੜ੍ਹ ਦੀ ਜੇਲ੍ਹ ਦੇ ਬਾਹਰ ਬੈਠ ਕੇ ਵੀ ਧਰਨੇ ਲੱਗ ਸਕਦੇ ਨੇ।
ਹਾਂਜੀ, ਇਹ ਕੁਛ ਵੀ ਹੋ ਸਕਦਾ। ਸੰਗਤਾਂ ਹੁਣ ਸਾਰਾ ਪੰਜਾਬ ਹੀ ਇੱਕ ਪਾਸੇ, ਸਾਰਾ ਪੰਜਾਬ ਹੀ ਸੁਨਾਹ ਹੀ ਉਡੀਕਣ, ਮੈਸੇਜ ਉਡੀਕਦਾ, ਕੁਛ ਵੀ ਕਰਨ ਨੂੰ ਤਿਆਰ। ਜੇ ਨਹੀਂ ਛੱਡਦੇ ਫਿਰ ਕੁਛ ਵੀ ਜੋ ਵੀ ਕਰਨਾ ਪਊ ਕਰਾਂਗੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ।
ਕੋਈ ਸਵਾਲ ਆ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਕਦੋਂ ਜਿਹੜਾ ਵਾ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਬਾਹਰ ਆਉਣਗੇ ਤੇ ਕਦੋਂ ਸਿੱਖ ਸੰਗਤਾਂ ਦੇ ਵਿਚਰਨਗੇ, ਉਹਨਾਂ ਨੂੰ ਮਿਲਣਗੇ? ਤੇ ਸਾਡੇ ਨਾਲ ਖਾਲਸਾ ਜੀ, ਉਹਨਾਂ ਦੇ ਪਿਤਾ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਬਾਬਾ ਜੀ, ਬੜਾ ਵੱਡਾ ਸਵਾਲ ਆ, ਅਸੀਂ ਵੀ ਜਾਣਨਾ ਚਾਹੁੰਦੇ, ਸੰਗਤਾਂ ਵੀ ਜਾਣਨਾ ਚਾਹੁੰਦੇ, ਕਦੋਂ ਆਉਣਗੇ ਭਾਈ ਸਾਹਿਬ?
ਇਹਦੀ ਬਿਹੱਤਰ ਤੇ ਗੁਰੂ ਸਾਹਿਬ ਜਾਣਦੇ, ਜਿੱਦਾਂ ਬਾਕੀ ਉਹਨਾਂ ਸਾਰੇ ਕਾਰਜ ਕੀਤੇ, ਮੇਰੇ ਖਿਆਲ ਇਹ ਵੀ ਉਹ ਆਪੇ ਕਰਕੇ ਤੇ ਮੇਰੇ ਖਿਆਲ ਜਲਦੀ ਸੰਗਤਾਂ ਦੇ ਰੂਬਰੂ ਹੋਣਗੇ।
ਇਹ ਸਰਕਾਰਾਂ ਕਿਉਂ ਨਹੀਂ ਛੱਡ ਰਹੀਆਂ ਆਪਣਾ, ਕੀ ਕਾਰਨ, ਕੀ ਕਾਰਨ?
ਸਰਕਾਰਾਂ ਸੱਚ ਤੋਂ ਡਰਦੀਆਂ ਜੀ, ਹੈਂ, ਸੱਚ ਤੋਂ ਡਰਦੀਆਂ, ਇੱਕ ਨਸ਼ਿਆਂ ਦਾ ਵਪਾਰ ਬੰਦ ਹੋਣ ਦਾ ਡਰ ਆ, ਇਸ ਕਰਕੇ ਮੇਰੇ ਖਿਆਲ ਇਹੋ ਜਿਹੀਆਂ ਚੀਜ਼ਾਂ ਮੇਰੇ ਖਿਆਲ ਹੁਣ ਸ਼ਾਇਦ ਸਰਕਾਰ ਨੂੰ ਸਮਝ ਆ ਗਈ ਹੋਊਗੀ।
ਹਾਂਜੀ। ਜੇ ਐਨ ਐਸ ਦਾ ਮੁੱਦਾ ਜਿਹੜਾ ਨਹੀਂ ਹਟਾਇਆ ਜਾਂਦਾ ਤੇ ਫਿਰ ਕਿੱਦਾਂ ਅੱਗੇ ਰਣਨੀਤੀ ਉਹ ਕਿਹੜੀ ਹੋਏਗੀ?
ਚਲੋ ਜੀ, ਉਹ ਜਿੱਦਾਂ ਦਾ ਸਮਾਂ ਆਊਗਾ ਫਿਰ ਉਹਦੇ ਹਿਸਾਬ ਨਾਲ ਅਸੀਂ ਆਪਣੇ ਸਹਿਯੋਗੀਆਂ ਨਾਲ ਮਿਲ ਕੇ ਫਿਰ ਅਸੀਂ ਉਹਦੇ ਬਾਰੇ ਕੋਈ ਫੈਸਲਾ। ਸੰਗਤਾਂ ਸਾਡੇ ਨਾਲ ਆ, ਅਸੀਂ ਸੰਗਤਾਂ ਦੇ ਨਾਲ ਆ, ਗੁਰੂ ਸਾਹਿਬ ਸਾਡੇ ਨਾਲ ਆ, ਤੇ ਇਸ ਕਰਕੇ ਮੇਰੇ ਖਿਆਲ ਚੜ੍ਹਦੀ ਕਲਾ ਹੀ ਹੋਊਗੀ।
ਠੀਕ ਹੈ ਜੀ। ਸੋ ਗੱਲਬਾਤ ਕੀਤੀ ਆਪਣਾ ਮਾਤਾ ਜੀ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਸੀ ਆਪਣਾ, ਉਹਨਾਂ ਨੇ ਵੀ ਗੱਲਬਾਤ ਕੀਤੀ ਤੇ ਪਿਤਾ ਜੀ ਨੇ ਵੀ ਗੱਲਬਾਤ ਦੇ ਦੌਰਾਨ ਦੱਸਿਆ ਕਿ ਆਪਣਾ ਸੰਗਤਾਂ ਵੀ ਸਾਡੇ ਨਾਲ, ਅਸੀਂ ਵੀ ਸੰਗਤਾਂ ਦੇ ਨਾਲ। ਵੱਡਾ ਸਵਾਲ ਇੱਕ ਹੀ ਆ ਕਿ ਸੰਗਤ ਇਹ ਵੀ ਜਾਣਨਾ ਚਾਹੁੰਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਰਿਹਾ ਜਿਹੜਾ ਨਹੀਂ ਕੀਤਾ ਜਾ ਰਿਹਾ, ਤਾਂ ਉਹਨਾਂ ਨੇ ਦੱਸਿਆ ਕਿ ਅਗਰ ਰਿਹਾ ਨਹੀਂ ਹੁੰਦੇ ਤਾਂ ਫਿਰ ਵੱਡੀ ਜਿਹੜੀ ਆ ਸੰਗਤਾਂ ਦੇ ਰਾਜ ਜਿਹੜਾ ਵਾ ਸ਼ਾਇਦ ਧਰਨੇ ਵੀ ਲੱਗ ਸਕਦੇ ਨੇ, ਫਿਰ ਕਾਰਵਾਈ ਵੀ ਕੀਤੀ ਜਾਏ ਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਵੀ ਕੀਤੀ ਜਾਏਗੀ। ਹੁਣ ਦੇਖਣਾ ਇਹ ਹੋਏਗਾ ਕਿ ਅਗਲੀ ਜਿਹੜੀ ਆ ਅਗਲਾ ਜਿਹੜਾ ਕਾਰਜ ਜਿਹੜਾ ਉਹ ਕੀ ਕੀਤਾ ਜਾਏਗਾ। ਵੱਡਾ ਸਵਾਲ ਜਿਹੜਾ ਵਾ ਇਸ ਟਾਈਮ ਹਰ ਇੱਕ ਦੇ ਜ਼ਿਹਨ ਵਿੱਚ ਇਹੋ ਬਣਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਆ ਹੁਣ ਜੇਲ੍ਹ ਦੇ ਵਿੱਚੋਂ ਜਿਹੜਾ ਵਾ ਕਦੋਂ ਰਿਹਾ ਹੋ ਕੇ ਬਾਹਰ ਜਿਹੜਾ ਵਾ ਕਦੋਂ ਆਉਂਦੇ ਨੇ ਆਪਣਾ। ਤਾਂ ਇਸ ਦੇ ਤਹਿਤ ਜਿਹੜਾ ਅਗਲਾ ਜਿਹੜਾ ਕਾਰਜ ਜਿਹੜਾ ਵਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਮੂਹ ਪਰਿਵਾਰ ਵੱਲੋਂ ਜਾਂ ਉਹਨਾਂ ਦੇ ਜਥੇ ਵੱਲੋਂ ਅਗਲਾ ਕਾਰਜ ਕੀ ਕੀਤਾ ਜਾਵੇਗਾ, ਸਮੂਹ ਸੰਗਤਾਂ ਵੀ ਇਸ ਕਾਰਜ ਨੂੰ ਜਿਹੜਾ ਜਾਣਨਾ ਚਾਹੁੰਦੀਆਂ ਨੇ। ਸੋ ਇਦਾਂ ਦੀਆਂ ਹੋਰ ਜਿਹੜੀਆਂ ਵੀਡੀਓਜ਼ ਤੇ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨਾਲ ਜ਼ਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ cameraman Manjinder Singh Sonu, Sandeep Sandy, Viral Post India ਤੋਂ। ਸਿੱਖ ਧਰਮ ਜਿਹੜਾ ਵਾ ਉਹ ਇਸ ਚੀਜ਼ ਲਈ ਮਾੜਾ ਵਾ, ਜਾਂ ਸਿੱਖ ਧਰਮ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਬੜਾ ਖਿੱਝ ਕੇ ਪੈਂਦੇ ਨੇ, ਬੜੇ ਗੁੱਸੇ ਵਾਲੇ ਨੇ, ਤੇ ਫਿਰ ਉਹ ਗੁੱਸੇ ਕਿਉਂ ਨਾ ਹੋਣ ਆਪਣਾ?
ਬਿਲਕੁਲ ਬਿਲਕੁਲ। ਜਦੋਂ ਅਸੀਂ ਦਰਬਾਰ ਸਾਹਿਬ ਦੇ ਜਾਂਦੇ ਹਾਂ, ਸਾਡੇ ਜਦੋਂ ਉੱਥੇ ਪ੍ਰਬੰਧਕ ਜਿਹੜੇ ਖੜ੍ਹੇ ਹੁੰਦੇ ਨੇ ਅਤੇ ਉਹ ਕਮੇਟੀ ਵਾਲੇ ਖੜ੍ਹੇ ਹੁੰਦੇ ਨੇ ਅਤੇ ਉਹ ਮਤਲਬ ਬੱਚਿਆਂ ਨੂੰ ਕਹਿੰਦੇ ਨੇ ਇਹ ਚੀਜ਼ ਨੇ ਕਿ ਧਰਮ ਦੀ ਮਰਿਆਦਾ 'ਚ ਰਵੋ, ਉਹਦੀ ਮਰਿਆ ਉਹਨਾਂ ਦੀ ਡਿਊਟੀ ਆ, ਉਹ ਮਰਿਆਦਾ ਰੱਖਣ ਲਈ ਕਹਿੰਦੇ ਨੇ ਕਿ ਹੈ ਨਾ ਵੀ ਤੁਸੀਂ ਆਪਣਾ ਸਿਰ ਢੱਕ ਕੇ ਆਓ, ਸਾਡੇ ਧਰਮ ਹੈ, ਇਹਦਾ ਸਤਿਕਾਰ ਕਰੋ।
ਕਮੇਟੀ ਵਾਲੇ, ਹਾਂਜੀ, ਆਹ ਡਿਊਟੀ ਆ ਉਹਨਾਂ ਦੀ ਵੀ ਡਿਊਟੀ।
ਬਾਅਦ 'ਚੋਂ ਫਿਰ ਜਦੋਂ ਲੋਕ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਅਤੇ ਫਿਰ ਇੱਕ ਪੰਦਰਾਂ ਸੈਕਿੰਡ ਦੀ ਕਲਿੱਪ ਪਾ ਕੇ ਜੀ ਮੈਂ ਬਹੁਤ ਸ਼ਰਮਿੰਦਾ ਵਾਂ, ਮੈਂ ਬੜੀ ਸ਼ਰਮਿੰਦੀ ਹਾਂ, ਮੇਰੇ ਤੋਂ ਆਹ ਹਰਕਤ ਹੋ ਗਈ। ਅਤੇ ਕਿਉਂ ਕਿਉਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੋਸ਼ਲ ਮੀਡੀਆ ਇੱਕ ਇੱਕ ਇਹੋ ਜਿਹਾ ਪਲੈਟਫੋਰਮ ਆ ਜਿੱਥੇ ਹਰ ਧਰਮ ਦੇ ਬਾਰੇ ਬਰੀਕੀ ਵਿੱਚ ਹਰ ਇੱਕ ਚੀਜ਼ ਦੱਸੀ ਜਾਂਦੀ ਆ।
ਇਹ ਫੋਟੋ ਜਿਹੜੀ ਆ ਜਾਂ ਵੀਡੀਓ ਜਿਹੜੀ ਆ ਕੇ ਪਾ ਦੇਣੀ ਆ ਹਨਾ, ਕਿਸੇ ਧਾਰਮਿਕ ਸਥਾਨ ਦੇ ਉੱਤੇ ਮੈਨੂੰ ਨਹੀਂ ਲੱਗਦਾ, ਸ਼ਾਇਦ ਤੁਹਾਨੂੰ ਵੀ ਨਹੀਂ ਲੱਗਦਾ ਵੀ ਉੱਥੇ ਜਾ ਕੇ ਯੋਗਾ ਕਰਨਾ ਚਾਹੀਦਾ। ਕਿਤੇ ਦੱਸਿਆ ਵੀ ਕਿਤੇ ਅੱਜ ਤੱਕ ਹਨਾ, ਤੁਸੀਂ ਜਿੱਦਾਂ ਦੱਸਿਆ ਵੀ ਇੰਸਟਾਗ੍ਰਾਮ 'ਤੇ ਕਾਫੀ ਮਤਲਬ ਉਸ ਚੀਜ਼ ਦੀ ਨੌਲੇਜ ਆ, ਫਿਰ ਜਾਣ ਕੇ ਨਹੀਂ ਕੀਤਾ ਲੱਗਦਾ ਹੁੰਦਾ ਇਹੋ ਜਿਹਾ ਕਾਰਜ?
ਹਾਂਜੀ ਬਿਲਕੁਲ, ਇਹਨੇ ਜਾਣ ਕੇ ਕੀਤਾ ਲੱਗਦਾ ਵਾ, ਕਿਉਂਕਿ ਇੰਨੀ ਇਹਦੀ ਮੈਂ ਹੋਰ ਵੀ ਵੀਡੀਓਜ਼ ਦੇਖੀਆਂ ਵਾ ਕੁੜੀ ਦੀਆਂ, ਇਹਨੇ ਜੋ ਮਾਫੀ ਵੀ ਮੰਗੀ ਆ ਨਾ, ਉਹ ਇਹਦੇ ਵਿੱਚ ਉਹ ਇਹਨੂੰ ਇਹਨੂੰ ਕੋਈ ਪਛਤਾਵਾ ਨਹੀਂ ਲੱਗ ਰਿਹਾ ਹੈਗਾ। ਇਹਨੂੰ ਇੱਦਾਂ ਨਹੀਂ ਲੱਗ ਰਿਹਾ ਕਿ ਮੈਂ ਗਲਤੀ ਕੀਤੀ ਆ, ਮੈਂ ਪਛਤਾਵਾ ਕੀਤਾ ਵਾ, ਹੈ ਨਾ। ਜਿੱਦਾਂ ਮੈਂ ਵੀਡੀਓਜ਼ ਦੇਖ ਰਹੀ ਹਾਂ, ਠੀਕ ਆ, ਪਤਾ ਨਹੀਂ ਇਹ ਖਰੇ ਵੀਡੀਓਜ਼ ਹੀ ਬਣਾਉਣ ਆਈ ਸੀ ਉੱਥੇ ਜਾਂ ਫੋਟੋਜ਼ ਹੀ ਬਣਾਉਣ ਆਈ ਸੀਗੀ। ਇਹ ਇੰਨੀ ਦੂਰੋਂ ਚੱਲ ਕੇ ਇੱਕ ਫੋਟੋ ਹੀ ਕਿਉਂ ਖਿੱਚਣ ਆਈ ਸੀ ਦਰਬਾਰ ਸਾਹਿਬ 'ਤੇ? ਇਹਨੂੰ ਹੋਰ ਸਥਾਨ ਕਿਉਂ ਨਹੀਂ ਮਿਲਿਆ? ਇਹਨੂੰ ਇਹਦੇ ਕੋਲ ਉਹੀ ਇੱਕ ਪਲੈਟਫਾਰਮ ਸੀ ਕਿ ਇਹਨੇ ਦਰਬਾਰ ਸਾਹਿਬ ਜਾਣਾ ਸੀ, ਇੰਨੀ ਦੂਰੋਂ ਇਹਨੇ ਆ ਕੇ ਦਰਬਾਰ ਸਾਹਿਬ ਫੋਟੋ ਖਿੱਚ ਕੇ ਜਾਣਾ ਸੀ। ਔਰ ਬਾਅਦ 'ਚ ਇਹ ਇਹਦਾ ਕਿਤੇ ਨਾ ਕਿਤੇ ਫੇਮਸ ਹੋਣ ਦਾ ਕੋਈ ਟਾਰਗੇਟ ਸੀਗਾ ਕਿ ਮੈਂ ਫੇਮਸ ਹੋ ਜਾਊਂਗੀ, ਮੈਂ ਮੁਆਫੀ ਮੰਗ ਲੂੰਗੀ, ਮੈਨੂੰ ਸਿਕਿਉਰਿਟੀ ਮਿਲ ਜੂਗੀ, ਮੇਰੀ ਪਬਲਿਸਿਟੀ ਹੋ ਜੂਗੀ। ਇਹਨੇ ਪਬਲਿਸਿਟੀ ਵਾਸਤੇ ਸਾਰਾ ਕੁਛ ਕੀਤਾ ਵਾ।
ਅ, ਦੇਖ ਸਕਦੇ ਅ, ਰੀਤ ਜੀ, ਜਿਵੇਂ ਨਾ ਹੁਣ ਪੰਜਾਬ ਆ ਸਾਡਾ ਹਨਾ, ਪੰਜਾਬ ਦੇ ਨਾਲ ਵਖਰੇਵਾਂ ਜਿਹਾ ਜਿਵੇਂ ਸ਼ੁਰੂ ਹੋ ਗਿਆ। ਅ, ਉਹ ਪੰਜਾਬ ਆ ਜਿਹਨੇ ਹੱਦੋਂ ਵੱਧ ਅੱਗੇ ਹੋ ਕੇ ਕੁਰਬਾਨੀਆਂ ਕੀਤੀਆਂ, ਚਾਹੇ ਉਹ ਬਾਰਡਰਾਂ 'ਤੇ ਹੋਵੇ, ਜਦੋਂ ਕਿ ਆਪਣਾ ਅੰਗਰੇਜ਼ਾਂ ਦੇ ਵੇਲੇ ਵੀ ਅੱਗੇ ਹੋ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸ਼ਹੀਦੀਆਂ ਸਿਰਫ ਪੰਜਾਬ ਲਈ ਨਹੀਂ, ਪੂਰੇ ਇੰਡੀਆ ਵਾਸਤੇ ਦਿੱਤੀਆਂ ਆਪਣਾ ਹਨਾ, ਇਕਜੁੱਟ ਹੋ ਕੇ ਚੱਲਿਆ।
ਇੰਡੀਆ ਵਾਸਤੇ ਕੀਤੀਆਂ।
ਤੇ ਅੱਜ ਉਹਨਾਂ ਨੂੰ ਜਿਹੜਾ ਵਾ ਟਾਰਗੇਟ ਕੀਤਾ ਜਾਂਦਾ, ਅੱਤਵਾਦੀ ਤੱਕ ਦੱਸਿਆ ਜਾਂਦਾ ਵਾ, ਪੰਜਾਬ ਨੂੰ ਕਹਿੰਦਾ ਵੀ ਇੱਥੇ ਅੱਤਵਾਦੀ ਵੱਸਦੇ ਆ। ਕਿਤੇ ਨਾ ਕਿਤੇ ਮਤਲਬ ਦਿਲ ਨੂੰ ਜਿਹੜੀ ਠੇਸ ਪਹੁੰਚਾਈ ਹੈ। ਕਿਉਂ ਇਹੋ ਜਿਹਾ ਵਤੀਰਾ ਜਿਹੜਾ ਸਿੱਖ ਭਾਈਚਾਰੇ ਨਾਲ ਹੀ ਕੀਤਾ ਜਾਂਦਾ ਜਾਂ ਪੰਜਾਬ ਦੇ ਭਾਈਚਾਰੇ ਨਾਲ ਹੀ ਕੀਤਾ ਜਾਂਦਾ?
ਹਾਂਜੀ ਲਵ ਜੀ, ਇਹਦੇ ਪਿੱਛੇ ਮੈਂ ਵੀ ਕਿਤੇ ਨਾ ਕਿਤੇ ਸਾਡੇ ਪੰਜਾਬ ਨੂੰ, ਸਾਡੇ ਸਿੱਖ ਨੂੰ, ਧਰਮ ਨੂੰ ਟਾਰਗੇਟ ਕੀਤਾ ਜਾਂਦਾ, ਠੀਕ ਆ। ਪਰ ਮੈਂ ਇੰਨਾ ਚਾਹੁੰਦੀ ਆ ਕਿ ਜਿਹੜੀ ਇਹਨੇ ਫੋਟੋ ਪੋਸਟ ਕੀਤੀ, ਅੱਜ ਪੂਰੇ ਵਰਲਡ ਵਾਈਡ ਫੈਲ ਚੁੱਕੀ ਹੋਈ ਆ ਫੋਟੋ, ਹੈ ਨਾ।
ਹੂੰ ਹੂੰ ਹੂੰ
ਅਤੇ ਜਿੱਥੋਂ ਤੱਕ ਮੇਰਾ ਇੱਕ ਆਪਣਾ ਓਪੀਨੀਅਨ ਹੈਗਾ ਵਾ ਵੀ ਜੋ ਇਹਨੇ ਮਾਫੀ ਮੰਗੀ ਆ ਨਾ, ਉਹ ਇਸਨੇ ਉਦੋਂ ਇਹਨੂੰ ਇਹਨੂੰ ਉਸ ਚੀਜ਼ ਦਾ ਕੋਈ ਪਛਤਾਵਾ ਨਹੀਂ ਹੈਗਾ।
ਹੂੰ
ਇਹਨੇ ਇੱਕ ਵਾਰ ਨਹੀਂ ਇਹ ਗੱਲ ਕੀਤੀ ਕਿ ਮੈਂ ਆਪਣਾ ਕੋਈ ਅਦਬ ਸਤਿਕਾਰ ਨਾਲ ਮਾਫੀ ਮੰਗਾ। ਇਹਦੀ ਜੋ ਇਹਦਾ ਬੋਲਣ ਦਾ ਸੀਗਾ, ਇਹਨੇ ਉਹ ਚੀਜ਼ ਸਿਰਫ ਇੱਕ ਸਿਰਫ ਫੇਮਸ ਹੋਣ ਵਾਸਤੇ ਕੀਤੀ।
ਅੰਤ ਦੇਖੋ ਹੁਣ ਤੇ ਚਲੋ ਇਹ ਅੱਗੇ ਤਾਂ ਇਹ ਆ ਵੀ ਅ, ਹਰ ਕੋਈ ਇਸ ਦਾ ਅ, ਬੜਾ ਖਿੱਚ ਕੇ ਜਿਹੜਾ ਵਿਰੋਧ ਕਰ ਰਿਹਾ ਆਪਣਾ, ਆਪੋ ਆਪਣੇ ਹਿਸਾਬ ਦੇ ਨਾਲ ਪੋਸਟਾਂ ਵੀ ਪਾਈ ਜਾਂਦੇ। ਹੁਣ ਤੁਸੀਂ ਕੀ ਜਾਂਦੇ ਜਾਂਦੇ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰਿਆਂ ਅੱਗੇ ਕਿ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸ਼੍ਰੀ ਦਰਬਾਰ ਸਾਹਿਬ ਜਿਹੜਾ ਵੀ ਬੰਦਾ ਆਉਂਦਾ ਵਾ, ਕਿਸੇ ਵੀ ਧਾਰਮਿਕ ਸਥਾਨਾਂ 'ਤੇ ਜਾਂ ਅਸੀਂ ਜਾਂਦੇ ਹਾਂ, ਉੱਥੋਂ ਜੇ ਧਰਮ ਦੇ ਜੋ ਵੀ ਰੈਗੂਲੇਸ਼ਨਸ ਰੂਲਸ ਹੈਗੇ ਨੇ, ਉਹਨਾਂ ਨੂੰ ਫੋਲੋ ਕੀਤਾ ਜਾਵੇ। ਵੱਖ ਵੱਖ ਥਾਵਾਂ 'ਤੇ ਲਿਖਿਆ ਜਾਂਦਾ ਹੁੰਦਾ ਕੈਮਰਾ ਚਲਾਉਣਾ ਮਨ੍ਹਾ ਹੈ, ਜਾਂ ਇਹੋ ਜਿਹੀਆਂ ਲੱਚਰਤਾ ਵਾਲੀਆਂ ਵੀਡੀਓ ਬਣਾਉਣੀਆਂ, ਜਾਂ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਫੋਟੋ ਕਲਿੱਕ ਕਰਕੇ ਗਾਣਾ ਲਾਉਣਾ, ਉਹ ਗਲਤ ਗੱਲ ਹੈ, ਉਹ ਨਾ ਕੀਤਾ ਜਾਵੇ। ਧਾਰਮਿਕ ਸਥਾਨਾਂ 'ਤੇ ਆਓ ਤੁਸੀਂ, ਅਦਬ ਸਤਿਕਾਰ ਨਾਲ ਮੱਥਾ ਟੇਕ, ਉੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ ਵਾ, ਉਹਨਾਂ ਦਾ ਨਿਰਾਦਰ ਨਾ ਕੀਤਾ ਜਾਵੇ। ਉਸ ਸਥਾਨ ਨੂੰ ਆ ਕੇ ਆਪਣਾ ਸੀਸ ਝੁਕਾਇਆ ਜਾਵੇ, ਉੱਥੇ ਆ ਕੇ ਪ੍ਰਸ਼ਾਦਾ ਛਕੋ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆ ਕੇ ਨਿਮਰਤਾ ਨਾਲ ਬੈਠੋ, ਪਾਠ ਸੁਣੋ, ਬਾਣੀ ਸੁਣੋ। ਔਰ ਪਲੀਜ਼ ਇਹਨੂੰ ਇੱਕ ਘੁੰਮਣ ਫਿਰਨ ਵਾਲਾ ਪਲੇਸ ਨਾ ਸਮਝੋ ਕਿ ਹਾਂ ਕਿ ਆਪਾਂ ਘੁੰਮਣ ਫਿਰਨ ਆ ਗਏ ਹੋਏ ਹਾਂ ਅਤੇ ਬਸ ਫੋਟੋਆਂ ਕਲਿੱਕ ਕਰ ਲਈਆਂ, ਗਾਣੇ ਪਾ ਲਏ। ਪਲੀਜ਼ ਧਾਰਮਿਕ ਸਥਾਨ ਆ, ਵਧੀਆ ਤਰੀਕੇ ਨਾਲ ਆਇਆ ਕਰੋ, ਅਦਬ ਸਤਿਕਾਰ ਨਾਲ ਮੱਥਾ ਟੇਕੋ। ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਔਰ ਲਾਸਟ ਮੈਸੇਜ ਫੇਰ ਦੇਣਾ ਚਾਹੁੰਦੀ ਹਾਂ ਕਿ ਰੱਬ ਨਾ ਕਰੇ ਦੁਬਾਰਾ ਇਹੋ ਜਿਹੀ ਫੇਰ ਕੋਈ ਇੱਦਾਂ ਦੀ ਹਰਕਤ ਹੋਵੇ, ਤਾਂ ਜਿਹੜਾ ਇਹ ਮੇਰੀ ਵੀਡੀਓ ਆ ਸਭ ਤੱਕ ਪਹੁੰਚਾਈ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਸਾਨੂੰ ਕਿਸੇ ਵੀ ਧਾਰਮਿਕ ਸਥਾਨ 'ਤੇ ਜਾ ਕੇ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ।
ਸੋ ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਜਿਹੜੀ ਆਪਾਂ ਮੁਲਾਕਾਤ ਕੀਤੀ ਆਪਣਾ ਸਿੰਗਰ ਨੇ, ਰਾਈਟਰ ਨੇ, ਇੱਕ ਸੋਸ਼ਲ ਵਰਕਰ ਵੀ ਨੇ ਰੀਤ ਰੰਧਾਵਾ ਜੀ। ਉਹਨਾਂ ਨੇ ਦੱਸਿਆ ਕਿ ਵਾਕਈ ਅ, ਜਿਸ ਤਰ੍ਹਾਂ ਦੇਖ ਸਕਦੇ ਆ ਕਿ ਹਰ ਕਿਸੇ ਦੇ ਦਿਲ ਦੇ ਵਿੱਚ, ਪੰਜਾਬ ਦੇ ਵਿੱਚ, ਪੂਰੀ ਪੰਜਾਬੀਅਤ ਦੇ ਵਿੱਚ ਜਿਹੜਾ ਇੱਕ ਦਰਦ ਜਿਹੜਾ ਵਾ ਉਹ ਝਲਕ ਰਿਹਾ ਕਿ ਯਾਰ ਕਿਉਂ ਵਾਰ-ਵਾਰ ਜਿਹੜਾ ਵਾ ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ ਜਾਂਦਾ, ਕਿਉਂ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਐਦਾਂ ਦੀਆਂ ਵੀਡੀਓ ਪਾਈਆਂ ਜਾਂਦੀਆਂ ਕਿ ਜਿਹੜੇ ਸਿੱਧਾ ਤੇ ਸਿੱਧਾ ਸਾਡੇ ਦਿਲ ਨੂੰ ਠੇਸ ਪਹੁੰਚਾਉਂਦੇ ਨੇ। ਕਾਫੀ ਐਜੂਕੇਸ਼ਨ ਰੱਖਦੇ ਨੇ ਲੜਕੇ ਲੜਕੀਆਂ ਜਿਹੜੇ ਨੇ ਆ ਕੇ, ਫਿਰ ਵੀ ਉੱਥੇ ਰੂਲਸ ਰੈਗੂਲੇਸ਼ਨ ਲਿਖੇ ਹੁੰਦੇ ਨੇ, ਫਿਰ ਵੀ ਕਿਉਂ ਜਿਹੜਾ ਵਾ ਇਹੋ ਜਿਹੇ ਕਾਰਜ ਕੀਤੇ ਜਾਂਦੇ ਨੇ ਕਿ ਸਾਡਾ ਦਿਲ ਜਿਹੜਾ ਵਾ ਬਾਰ-ਬਾਰ ਟੁੱਟਦਾ ਵਾ। ਬਾਕੀ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਉਸ ਲੜਕੀ ਦੀ ਅੱਗੇ ਕੀ ਪ੍ਰਕਿਰਿਆ ਹੋਣੀ ਚਾਹੀਦੀ ਆ, ਕੀ ਕਰਨਾ ਚਾਹੀਦਾ? ਸਮੂਹ ਜਿਹੜੇ ਸਾਡੀ ਜਥੇਬੰਦੀਆਂ ਨੇ ਜਾਂ ਸਾਡਾ ਐਸਜੀਪੀਸੀ ਜਿਹੜਾ ਅ, ਭਾਈਚਾਰਾ ਵਾ, ਉਹਨਾਂ ਨੂੰ ਅੱਗੇ ਕੀ ਇਸ ਤੇ ਹੋਰ ਐਕਸ਼ਨ ਲੈਣਾ ਚਾਹੀਦਾ ਵਾ, ਤਾਂ ਅੱਗੇ ਕੀ ਕਰਨਾ ਚਾਹੀਦਾ? ਸਾਡੀ ਵੀ ਵਾਕਿਆ ਹੀ ਰੀਤ ਰੰਧਾਵਾ ਜੀ ਵਾਂਗੂ ਜਾਂ ਸਮੂਹ ਪੰਜਾਬੀਅਤ ਜਾਂ ਪੰਜਾਬੀ ਵੀਰਾਂ ਵੱਲੋਂ ਸਾਡੀ ਵੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਪਲੀਜ਼ ਕਿਰਪਾ ਕਰਕੇ ਜਿਹੜਾ ਐਦਾਂ ਦੇ ਕਾਰਨਾਮੇ ਜਿਹੜਾ ਵਾ ਧਾਰਮਿਕ ਸਥਾਨਾਂ ਤੇ, ਕਿਸੇ ਵੀ ਧਾਰਮਿਕ ਸਥਾਨ ਤੇ ਬਿਲਕੁਲ ਜਿਹੜੇ ਨਾ ਕੀਤੇ ਜਾਣ। ਇਹ ਕੋਈ ਘੁੰਮਣ ਫਿਰਨ ਵਾਲੀ ਜਗ੍ਹਾ ਨਹੀਂ ਹੁੰਦੀ। ਇੱਥੇ ਜਾ ਕੇ ਗੁਰੂ ਮਹਾਰਾਜ ਨੂੰ, ਪਰਮਾਤਮਾ ਨੂੰ, ਪ੍ਰਭੂ ਨੂੰ ਯਾਦ ਕੀਤਾ ਚਾਹੀਦਾ, ਉਹਨਾਂ ਨਾਲ ਲਿਵ ਲਾਉਣੀ ਚਾਹੀਦੀ ਆ ਤੇ ਆਪਣੀਆਂ ਭੁੱਲਾਂ ਬਖਸ਼ਾਉਣੀ ਚਾਹੀਦੀ ਆ, ਨਾ ਕਿ ਘੁੰਮਣ ਫਿਰਨ ਵਾਲੀ ਜਗ੍ਹਾ ਸਮਝ ਕੇ ਐਦਾਂ ਦੇ ਕਾਰਨਾਮੇ ਜਿਹੜੇ ਆ ਉਹ ਕਰਨੇ ਚਾਹੀਦੇ। ਸੋ ਬਾਕੀ ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜ਼ਰੂਰ ਜੁੜੇ ਰਹੋ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਇੱਕ cameraman Lovejeet Singh Pawan Dhaliwal, Viral Post India ਤੋਂ।